ਜੇਕਰ ਪੰਜਾਬੀਓ ਤੁਹਾਨੂੰ ਕੋਈ ਪਾਣੀ ਪੀਣ ਲਈ ਆਖਦਾ ਤਾਂ ਵੀਡੀਓ ਤੁਹਾਡੇ ਲਈ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਕ ਬਜ਼ੁਰਗ ਮਹਿਲਾ ਜੋ ਕਿ ਘਰ ਵਿੱਚ ਇਕੱਲੀ ਰਹਿੰਦੀ ਸੀ ਦੋ ਨੌਜਵਾਨ ਆ ਗਏ ਉਹਦੇ ਕੋਲੋਂ ਪਾਣੀ ਪੀਣ ਲਈ ਕਿਹਾ ਜਦੋਂ ਮਹਿਲਾ ਵੱਲੋਂ ਉਹਨੂੰ ਪਾਣੀ ਪਿਲਾਇਆ ਗਿਆ ਤੇ ਉਹਨਾਂ ਨੇ ਮਹਿਲਾ ਦੀ ਦੇਖ ਰੇ ਕਰਕੇ ਤੁਰੰਤ ਹੀ ਉਹਦੇ ਉਹਦੀਆਂ ਵਾਲੀਆਂ ਖੋ ਕੇ ਉੱਥੇ ਰਫੂ ਚੱਕਰ ਹੋ ਗਏ ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਸੰਸਨੀ ਫੈਲ ਗਈ ਤੇ ਮਾਹੌਲ ਜਿਹੜਾ ਬਹੁਤ ਤਣਾਅਪੂਰਨ ਹੋ ਗਿਆ ਅੱਜ ਕੱਲ ਤਾਂ ਕਿਸੇ ਨੂੰ ਪਾਣੀ ਪੀਉਣਾ ਵੀ ਮਹਾਪਾਪ ਹੋ ਗਿਆ ਇਹ ਵੀਡੀਓ ਉਸਤਾਦ ਸਬੂਦ ਹੈ ਕਿ ਕਹਿ ਰਹੀ ਮਾਤਾ ਦੇ ਨਾਲ ਪਰਿਵਾਰਿਕ ਮੈਂਬਰ ਬਣੇ ਰਹੋ ਚੈਨਲ ਦੇ ਨਾਲ ਅਜੀ ਕੀ ਨਾਮ ਹੈ ਤੁਹਾਡਾ ਸਿਕਰ ਜੀ ਮੇਰਾ ਨਾਮ ਰਜਤ ਖੁੱਲਰ ਹੈ ਬਿਲਕੁਲ ਜੀ ਮਹੱਲੇ 'ਚ ਦੁਰਘਟਨਾ ਹੋਈ ਹੈ ਕੀ ਸੀਗਾ ਸਾਰਾ ਮਾਮਲਾ ਦੁਰਘਟਨਾ ਦੇਖੋ ਆਪਣੇ ਪੁਰਾਣੇ ਬਜ਼ੁਰਗ ਨੇ ਮਹੱਲੇ ਦੇ ਵੈਸੀ ਆਪਣੇ ਮਹੱਲਾ ਜਿਹੜਾ ਸਾਰਾ ਪਰਿਵਾਰਿਕ ਮਹੱਲਾ ਸਾਰਾ ਬਾਹਰ ਬੈਠਦੇ तकरीबन ਸਾਰੇ ਪਰ ਬਜ਼ੁਰਗ ਇਕੱਲੇ ਬੈਠੇ ਸੀ ਦੋ ਮਤਲਬ ਕਿ ਨੌ ਜਵਾਨ ਆਏ ਨੇ ਜਿਹੜੇ ਮੋਟਰਸਾਈਕਲ ਤੇ ਨਨ ਪਛਾਤੇ ਆ ਕੇ ਪਾਣੀ ਮੰਗਦੇ ਨੇ ਗਰਮੀ ਆ ਗੋਣੇ ਸੇਵਾ ਦੇ ਚਲੋ ਕਰਕੇ ਪਾਣੀ ਪਲਾਇਆ ਪਰ ਉਹਨਾਂ ਨੇ ਇਹਨਾਂ ਦੀਆਂ ਬਾਲੀਆਂ ਖੋ ਕੇ ਬਹੁਤ ਨੀਚੇ ਜਿਹੜੀ ਹਰਕਤ ਕੀਤੀ ਹੈ ਬਹੁਤ ਸ਼ਰਮਨਾਕ ਹੈ ਆਪਣੇ ਜਿਹੜੇ ਬੰਦੇ ਕਰਕੇ ਗਏ ਨੇ ਇਹ ਕੰਮ ਤੇ ਮੁਹੱਲੇ ਦੇ ਵਿੱਚ ਮਤਲਬ ਕਿ ਸਾਰੇ ਇਕੱਠੇ ਵੀ ਰਹਿੰਦੇ ਆ ਤੇ ਅੱਜ ਉਹ ਜਿਹੜੀ ਵਾਰਦਾਤ ਹੋਈ ਹੈ ਬਹੁਤ ਸ਼ਰਮਨਾਕ ਹੈ ਕੱਲੋ ਕੁਝ ਹੋਰ ਵੀ ਹੋ ਸਕਦਾ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਇੱਤੇ ਕਾਰਵਾਈ ਕਰੀਏ ਵੀ ਕੱਲੋ ਜਿਹੜੀਆਂ ਚੀਜ਼ਾਂ ਨੇ ਇਹ ਰੁਕਣ ਜਿਹੜਾ ਆਪਣੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਇਹਤੇ ਜਿਹੜੀ ਪ੍ਰਸ਼ਾਸਨ ਆਪ ਜਲਦ ਤੋਂ ਜਲਦ ਕਾਰਵਾਈ ਕਰੇਗਾ ਅੱਜ ਜੀ ਗੱਲ ਕਰੀਏ ਸੰਗਣੀ ਸੰਗਣੀ ਵਸਦੀ ਹੈ ਇਹ ਬਾਰਦਤ ਹੋਣੀ ਲੋ ਐਂਡ ਆਰਡਰ ਨੂੰ ਕਿੱਥੇ ਦੇ ਲੋ ਐਂਡ ਆਰਡਰ ਦੀ ਗੱਲ ਕਰੀਏ ਦੇਖੋ ਇਹ ਪ੍ਰਸ਼ਾਸਨ ਦਾ ਕੰਮ ਹੈ ਬਾਕੀ ਜਿਹੜੇ ਅਸੀਂ ਮਹੱਲੇ ਵਾਲੇ ਆ ਸਾਡੀ ਤਾਂ ਏਕਤਾ ਹੈਗੀ ਸਾਡੀ ਮੈਜੋਰਟੀ ਤਾਂ ਹੈਗੀ ਆ ਅਸਤਾ ਨਾਲ ਖੜਿਆ ਜੇ ਅੱਜ ਤੁਸੀਂ ਦੇਖੋ ਸਾਰੇ ਪਾਸੇ ਸਾਡਾ ਮਹੱਲਾ ਨਾਲ ਹੀ ਖੜਾ ਵਾ ਦੇ ਪ੍ਰਸ਼ਾਸਨ ਦੀ ਗੱਲ ਕਰੀਏ ਉਹਨਾਂ ਦੇ ਜਿਹੜੇ ਲੋ ਐਂਡ ਆਰਡਰ ਨੇ ਉਹਨਾਂ ਨੂੰ ਜਦ ਤੋਂ ਜਦ ਸਖਤ ਕਰਨ ਵੀ ਜਿਹੜੀਆਂ ਛੋਟੀਆਂ ਛੋਟੀਆਂ ਬਾਰਦਤਾਂ ਨੇ ਕੱਲ ਉਹ ਬੜਾ ਰੂਪ ਨਾ ਲੈਣ ਇਨੂੰ ਹੁਣੇ ਕੰਟਰੋਲ ਕੀਤਾ ਜਾਵੇ। ਇੱਕ ਵੱਡੀ ਕਾਰਵਾਈ ਵੱਡੀ ਲਾਪਰਵਾਹੀ ਦੇਖੀ ਗਈ ਇਹਨੇ ਮੰਨਦੇ ਦਿੰਦੇ ਕਿਤੇ ਕੈਮਰੇ ਨਹੀਂ ਹੈਗੇ ਤੇ ਗਾਹ ਨੂੰ ਕੀ ਕਹਿਣਾ ਦਨ। ਕੈਮਰੇ ਦੇਖੋ ਅਸੀਂ ਆਪਸ ਚ ਹੁਣ ਗੱਲ ਕਰਾਂਗੇ ਸਾਰੇ ਬੈਠ ਕੇ ਮhalla ਨਿਵਾਸੀ ਗੱਲ ਕਰਾਂਗੇ ਕੈਮਰੇ ਦੀ ਗੱਲ ਵੀ ਕਰਾਂਗੇ ਜੇ ਜ਼ਿਆਦਾ ਤੋਂ ਜ਼ਿਆਦਾ ਹੋਇਆ ਕੋਈ ਸਿਕਿਉਰਟੀ ਗਾਰਡ ਵੀ ਪ੍ਰੋਵਾਈਡ ਕਰਾਂ ਕਰਾਂਗੇ ਸਾਰੇ ਆਪਸ ਚ ਗੱਲ ਕਰਕੇ ਕਿਉਂਕਿ ਸਾਡੇ ਵਹੀਕਲ ਵੀ ਬਾਹਰ ਖੜੇ ਨੇ ਕਈਆਂ ਦੇ ਠੀਕ ਹੈ ਜੀ ਕੱਲ ਉਹਨਾਂ ਨਾਲ ਕੋਈ ਮਿਸ ਹੈਪਨਿੰਗ ਹੋ ਜਾਵੇ ਕਿਸੇ ਦਾ ਕੁਝ ਨੁਕਸਾਨ ਹੋ ਜਾਵੇ ਤਾਂ ਇਹ ਉੱਤੇ ਕੰਟਰੋਲ ਵੱਦ ਵੱਦ ਕਰਕੇ ਕੀਤਾ ਜਾਵੇ ਇਹ ਹੀ ਮੈਂ ਗੱਲ ਕਰ ਰਿਹਾ। ਘਟਨਾ ਹੋ हां जी ਉਹਨਾਂ ਰਿਪੋਰਟ ਲਿਖਾਈ ਹੈ ਉਹ ਕਹਿ ਰਹੇ ਨੇ ਪ੍ਰਸ਼ਾਸਨ ਵੀ ਕਹਿ ਰਿਹਾ ਵੀ ਅਸੀਂ ਜਲਦ ਤੋਂ ਜਲਦ ਪਹੁੰਚ ਰਹੇ ਆਂ ਦੁਵਾਰੋਂ ਉਹਨਾਂ ਨਾਲ ਇਨ ਟੱਚ ਹੈਗੇ ਆਂ ਕਹਿੰਦੇ ਸੀਗੇ ਵੀ ਪਹੁੰਚ ਜਾਵਾਂਗੇ ਬਾਕੀ ਦੇਖੋ ਠੀਕ ਕੀ ਨਾਮ ਆ ਜੀ ਸਿਲਿੰਦਰਾ ਲਾਤੀ ਕੀ ਗੱਲ ਕੀ ਹੋਈ ਹੈ ਜੀ ਅੱਜ ਨਹੀਂ ਜੀ ਭਾਈ ਰੋਟੀ ਖਾਂਦੀ ਅੱਛਾ ਜੀ ਰੋਟੀ ਖਾ ਕੇ ਠੀਕ ਠੀਕ ਮੈਂ ਕਹਾਂ ਜੇ 2 ਘੰਟਾ ਤੱਕ ਬੰਦ ਇਸੇ ਕੰਨ ਲੱਗੀ ਹੈ ਨਾ ਸਾਜੀ ਪਾਣੀ ਪੀਵੇ ਮੇਰੇ ਪੇਸ਼ੰਦੇ ਪਾਣੀ ਦਾ ਹੈ ਨਹੀਂ ਇਨੇ ਹਰ ਵਾਰ ਨਹੀਂ ਗਿਆ ਮਹਾਬਾ ਅੱਛਾ 500 ਜੀ ਮਾਸ ਉਹਨਾਂ ਨੇ ਗਿਆ ਅਨੇ ਪਰਦੇ ਨਹੀਂ ਬਾਹਰ ਜਿੱਥੇ ਕਿਹਾ ਕਿ ਕਿੰਨੇ ਜਾਣੇ ਸੀ ਇੱਕ ਜਾਣਾ ਸੀ ਕਿਵੇਂ ਮੂੰਹ ਕੱਢ ਲਵੇਟੇ ਹੋਏ ਸੀ ਜਿਵੇਂ ਸੀ ਨਾ ਨੰਗਾ ਮੂੰਹ ਤਾਂ ਉਸੇ ਕਿਸੇ ਮੋੜਾ ਤੇ ਮਾਨ ਕਿੰਨੀ ਗੋਮਲ ਲੱਗਦੀ ਹੈ ਤੁਹਾਨੂੰ 38 ਸਾਲ ਦਾ ਹੋਣਾ ਚਾਹ ਪਹਿਲਾ ਦਿਨ ਦੇਖਿਆ ਕਿਤੇ ਇਹ ਜਾਉਂਦਾ ਉਹ ਇੱਥੇ ਨੂੰ ਲੱਗਦਾ 3500 ਤਾਂ ਲੱਗਦਾ ਜੀ ਪਹਿਲਾਂ ਵੀ ਕਦੇ ਕੋਈ ਇਦਾਂ ਦਾ ਤੁਹਾਡੇ ਘਰੇ ਬੰਦਾ ਕੋਈ ਆਇਆ ਜਾਂ ਪਾਣੀ ਪੀਣ ਨੂੰ ਜਾਂ ਕਦੇ ਵੀ ਨਹੀਂ ਕਰੇ ਕੋਣ ਕੋਣ ਆਉਂਦੇ ਤੁਸੀਂ ਕੱਲੇ ਹੋ ਜਾਂ ਪਰਿਵਾਰ ਨਾਲ ਰੱਬ ਹੈ ਨੇ ਨਾਲ ਤਾਂ ਕਦੇ ਨਹੀਂ ਆ ਕੱਲੇ ਰਹਿੰਦੇ ਕੱਲੇ ਕੱਲੇ ਹੀ ਰਹਿੰਦੇ ਤੁਸੀਂ ਕਰੇ ਸਰਿਕ ਰਾਤ ਮਾਮਲਾ ਆਇਆ ਸੀ ਕਿ ਕੀ ਹੈ ਪੂਰਾ ਮਾਮਲਾ ਜਿਹੜਾ ਚੋਰੀ ਦਾ ਹਾਂਜੀ ਕਿੰਨਾ ਖੋਆ ਇਹ ਅਸਲ 'ਚ ਇੱਥੇ ਨਾਮ ਡੱਬੀ ਬਾਜ਼ਾਰ ਹੈਗਾ ਉਹਦੇ ਵਿੱਚ ਡੱਬੀ ਬਾਜ਼ਾਰ ਦੇ ਨਾਲ ਇੱਕ ਮੁਹੱਲਾ ਬਾੜ ਨੰਬਰ 3 ਉੱਥੇ ਮਾਤਾ ਸੀਗੀ 82 ਸਾਲ ਦੀ ਉਹ ਆਪਣੇ ਘਰ ਦੇ ਵਿੱਚ ਬੈਠੀ ਸੀ ਦਰਵਾਜ਼ਾ ਖੁੱਲਾ ਸੀ ਉਹਦੇ ਵਿੱਚ ਇੱਕ ਅਨਨੋਨ ਵਿਅਕਤੀ ਆਇਆ ਆ ਕੇ ਮਾਤਾ ਤੋਂ ਪਾਣੀ ਦੀ ਮੰਗ ਕੀਤੀ ਪਾਣੀ ਦੀ ਮੰਗ ਕਰਨ ਤੋਂ ਬਾਅਦ ਜਦੋਂ ਮਾਤਾ ਨੇ ਕਿਹਾ ਵੀ ਪਾਣੀ ਹੈ ਨਹੀਂ ਤਾਂ ਉਸ ਬੰਦੇ ਨੇ ਮੌਕਾ ਦੇਖ ਕੇ ਜਿसरी ਉਹਦੇ ਕੰਨਾਂ ਦੀਆਂ ਵਾਲੀਆਂ ਲਾ ਕੇ ਜਿਹੜਾ ਹੈਗਾ ਉਹ ਭੱਜ ਗਿਆ ਸਰ ਕੋਈ ਕੁਝ ਪਤਾ ਲੱਗਿਆ ਵੀ ਇਕੱਲਾ ਹੀ ਸੀਗਾ ਜਾਂ ਮੁਰਗੀ ਨਾਲ ਕੋਈ ਸੀਗਾ ਸ਼ਾਮ ਦੇ ਇਸ ਇਹਦੇ ਵਿੱਚ ਜਦੋਂ ਉਹ ਆਇਆ ਤਾਂ ਇਕੱਲਾ ਸੀਗਾ ਮਾਤਾ ਨੇ ਇਕੱਲੇ ਨੂੰ ਹੀ ਦੇਖਿਆ ਤੇ ਜਿਹੜੀ ਅੱਗੇ ਤਫ਼ਤੀਸ਼ ਜਾਰੀ ਹੈ ਉਹਦੇ ਵਿੱਚ ਜਿਵੇਂ ਜਿਵੇਂ ਵੀ ਉਹਦੇ ਨਾਲ ਦੇ ਹੋਣਗੇ ਉਹ ਸਾਰੇ ਫੜ ਲੈ ਜਾਣਗੇ ਸੀਸੀਟੀਵੀ ਵਗੈਰਾ ਜਿਹੜੇ ਅਸੀਂ ਖੰਘਾਲ ਰਹੇ ਹਾਂ ਤੇ ਮਾਤਾ ਇਕੱਲੀ ਹੈ ਜੀ ਇਹ ਮਾਤਾ ਕੱਲੀ ਰਹਿੰਦੀ ਹੈ ਇਹਦੇ ਬੱਚੇ ਨੇ ਜਿਹੜੇ ਸਾਰੇ ਆਉਂਦੀ ਮੌਤ ਹੋ ਚੁੱਕੀ ਹੈ ਤੇ ਹੁਣ ਜਾਨ ਤੋਂ ਇਹ ਸੀਸੀਟੀਵੀ ਕੈਮਰੇ ਅਸੀਂ ਦੇਖ ਰਹੇ ਹਾਂ ਜਿਹੜੇ ਉੱਤੇ ਦੇ ਲੋਕਲ ਜਿਹਨੇ ਬੰਦਿਆਂ ਨੇ ਉਸ ਉਹਨਾਂ ਦੀ ਆਵਾਜ਼ਾਈ ਬਾਰੇ ਦੱਸਿਆ ਉਹਦੇ ਮੁਕਾਬਕ ਤੀਸ਼ ਕੀਤੀ ਜਾ ਰਹੀ ਹੈ ਉਮੀਦ ਹੈ ਜਲਦੀ ਅਸੀਂ ਫੜ ਲਾਂਗੇ